32 ਬੰਬਾਂ ਵਾਲੇ ਬਿਆਨ ਨੂੰ ਲੈ ਕੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣੇ 'ਚ ਹੋਏ ਪੇਸ਼। 3 ਘੰਟਿਆਂ ਤੋਂ ਪੁੱਛਗਿੱਛ ਜਾਰੀ। ਬਾਜਵਾ ਦੇ ਨਾਲ ਆਏ ਬਾਕੀ ਕਾਂਗਰਸੀ ਆਗੂਆਂ ਨੂੰ ਪੁਲਿਸ ਥਾਣੇ ਦੇ ਬਾਹਰ ਹੀ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਵੜਿੰਗ ਰੰਧਾਵਾ ਸਮੇਤ ਤਮਾਮ ਕਾਂਗਰਸੀਆਂ ਵੱਲੋਂ ਥਾਣੇ ਦੇ ਬਾਹਰ ਹੀ ਧਰਨਾ ਲਾ ਦਿੱਤਾ ਗਿਆ। ਆਗੂਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਪੁੱਛਗਿੱਛ ਚੱਲਦੀ ਰਹੇਗੀ, ਉਦੋਂ ਤੱਕ ਪ੍ਰਦਰਸ਼ਨ ਚੱਲਦਾ ਰਹੇਗਾ। ਬੀਬੀ ਜਗੀਰ ਕੌਰ ਆਪਣੀ ਵਾਇਰਲ ਕਾਲ ਰਿਕਾਰਡਿੰਗ ਤੇ ਸਖਤ ਨਜ਼ਰ ਆ ਰਹੇ ਨੇ। ਬੀਬੀ ਨੇ ਕਾਲ ਵਾਇਰਲ ਕਰਨ ਵਾਲਿਆਂ ਨੂੰ 24 ਘੰਟੇ ਦਾ ਅਲਟੀਮੇਟਮ ਦਿੱਤਾ ਤੇ ਕਿਹਾ ਕਿ 24 ਘੰਟਿਆਂ ਜਨਤਕ ਤੌਰ ਤੇ ਮਾਫੀ ਮੰਗੋ, ਜੇ ਨਾ ਮੰਗੀ ਤੇ ਕਾਰਵਾਈ ਹੋਏਗੀ। ਦਰਅਸਲ ਯੂਥ ਅਕਾਲੀ ਦਲ ਦੇ ਇੱਕ ਵਰਕਰ ਵੱਲੋਂ ਬੀਬੀ ਜਗੀਰ ਕੌਰ ਨੂੰ ਫੋਨ ਕੀਤਾ ਗਿਆ ਤੇ ਸੁਖਬੀਰ ਬਾਦਲ ਤੇ ਨਿਗਰਾਨ ਕਮੇਟੀ ਨੂੰ ਲੈ ਕੇ ਉਹਨਾਂ ਨੂੰ ਕੁਝ ਸਵਾਲ ਕੀਤੇ ਗਏ ਤੇ ਇਹ ਕਾਲ ਰਿਕਾਰਡਿੰਗ ਕਰਕੇ ਵਾਇਰਲ ਕਰ ਦਿੱਤੀ ਗਈ। ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਸਕੂਲਾਂ 'ਚ ਪ੍ਰਿੰਸੀਪਲ ਪ੍ਰਮੋਸ਼ਨ ਦਾ ਕੋਟਾ ਵਧਾ ਦਿੱਤਾ ਹੈ। ਹੁਣ ਸਕੂਲਾਂ 'ਚ ਪ੍ਰਮੋਸ਼ਨ ਦੇ ਆਧਾਰ ਤੇ 75% ਪ੍ਰਿੰਸੀਪਲਸ ਦੀ ਭਰਤੀ ਹੋ ਸਕੇਗੀ ਤੇ ਸਰਕਾਰੀ ਸਕੂਲਾਂ 'ਚ 500 ਨਵੇਂ ਪ੍ਰਿੰਸੀਪਲ ਭਰਤੀ ਕੀਤੇ ਜਾਣਗੇ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਕਾਂਗਰਸ ਸਰਕਾਰ ਵੇਲੇ 50% ਕੋਟਾ ਸੀ, ਆਪ ਸਰਕਾਰ ਸਕੂਲਾਂ ਨੂੰ ਬਿਹਤਰ ਕਰਨ ਲਈ ਤਤਪਰ ਹੈ। ਲੁਧਿਆਣਾ 'ਚ ਪੁਲਿਸ ਨੇ ਰੈਸਟੋਰੈਂਟ, ਬਾਰ ਤੇ ਹੋਟਲਾਂ ਲਈ ਨਵੇਂ ਆਦੇਸ਼ ਜਾਰੀ ਕਰਦੇ ਹੋਏ ਕਿਹਾ ਕਿ ਹੁਣ ਰੈਸਟੋਰੈਂਟ, ਬਾਰ ਤੇ ਹੋਟਲ ਰਾਤ 2 ਵਜੇ ਤੱਕ ਖੁੱਲ੍ਹ ਸਕਣਗੇ। ਐਕਸਾਈਜ਼ ਲਾਇਸੈਂਸ ਵਾਲਿਆਂ ਨੂੰ ਵੀ ਛੋਟ ਮਿਲੇਗੀ। ਰਿਟੇਲ ਠੇਕਿਆਂ ਤੇ ਸ਼ਰਾਬ ਦੀ ਵਿਕਰੀ ਸਵੇਰੇ 9 ਵਜੇ ਤੋਂ ਰਾਤ 12 ਵਜੇ ਤੱਕ ਹੋਏਗੀ। ਇਸ ਦੇ ਨਾਲ ਹੀ ਲੁਧਿਆਣਾ ਸੀਪੀ ਨੇ ਮਹਿਲਾਵਾਂ ਦੀ ਸੁਰੱਖਿਆ ਨੂੰ ਲੈ ਕੇ ਆਦੇਸ਼ ਦਿੱਤੇ ਨੇ। ਮਹਿਲਾਵਾਂ ਦੇ ਵੀ ਰਾਤ ਨੂੰ 8 ਵਜੇ ਤੋਂ ਬਾਅਦ ਕੰਮ ਕਰਨ ਲਈ ਲਿਖਤੀ ਮਨਜ਼ੂਰੀ ਜ਼ਰੂਰੀ ਹੋਏਗੀ। ਕਾਂਗਰਸ ਨੇਤਾ ਪ੍ਰਿਯੰਕਾ ਗਾਂਧੀ ਦੇ ਪਤੀ ਅਤੇ ਕਾਰੋਬਾਰੀ ਰੋਬਰਟ ਵਾਡਰਾ ਅੱਜ ਈਡੀ ਦਫ਼ਤਰ ਪਹੁੰਚੇ। ਵਾਡਰਾ ਨੂੰ ਗੁਰੂਗ੍ਰਾਮ ਜ਼ਮੀਨ ਸੌਦੇ ਮਾਮਲੇ 'ਚ ਪੁੱਛਗਿੱਛ ਲਈ ਈਡੀ ਨੇ ਸੱਦਿਆ ਸੀ, ਇਸ ਲਈ ਉਹਨਾਂ ਨੂੰ ਨਵੇਂ ਸੰਮਨ ਭੇਜੇ ਗਏ ਸੀ, ਜਿਸ ਤੋਂ ਬਾਅਦ ਉਹ ਈਡੀ ਦਫ਼ਤਰ ਪਹੁੰਚੇ। ਮਾਮਲਾ 2008 ਦਾ ਹੈ, ਜਦੋਂ ਵਾਡਰਾ ਦੀ ਕੰਪਨੀ ਨੇ ਗੁਰੂਗ੍ਰਾਮ 'ਚ ਜ਼ਮੀਨ ਖਰੀਦੀ ਸੀ। ਈਡੀ ਨੂੰ ਸ਼ੱਕ ਹੈ ਕਿ ਜ਼ਮੀਨ ਵੇਚਣ ਤੋਂ ਪ੍ਰਾਪਤ ਹੋਇਆ ਪੈਸਾ ਗੈਰ ਕਾਨੂੰਨੀ ਤਰੀਕੇ ਨਾਲ ਕਮਾਇਆ ਗਿਆ, ਇਸ ਲਈ ਈਡੀ ਇਹ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਵਾਡਰਾ ਨੂੰ ਇੰਨਾ ਫਾਇਦਾ ਕਿਵੇਂ ਹੋਇਆ। ਗੁਰਦਾਸਪੁਰ ਚ ਆਪ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਪਿੰਡ ਚੀਮਾ ਪਹੁੰਚੇ ਸ਼ੈਰੀ ਕਲਸੀ ਦੇ ਕਾਫਲੇ ਨੂੰ ਕਿਸਾਨਾਂ ਨੇ ਰੋਕ ਲਿਆ, ਆਪਣੀਆਂ ਮੰਗਾਂ ਸੁਣਵਾਈਆਂ ਤੇ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕੀਤਾ, ਜਿਸ ਤੋਂ ਬਾਅਦ ਸ਼ੈਰੀ ਕਲਸੀ ਬੋਨਟ ਤੇ ਖੜੇ ਹੋ ਕੇ ਕਿਸਾਨਾਂ ਨੂੰ ਸਮਝਾਉਂਦੇ ਨਜ਼ਰ ਆਏ। ਕਿਸਾਨਾਂ ਨੇ ਕਲਸੀ ਦੇ ਸਮਰਥਕਾਂ ਤੇ ਧੱਕਾ ਮੁੱਕੀ ਦੇ ਇਲਜ਼ਾਮ ਲਾਏ। ਉਹਨਾਂ ਕਿਹਾ ਕਿ ਜਵਾਬ ਦੇਣ ਦੀ ਬਜਾਏ ਉਹਨਾਂ ਨੂੰ ਧੱਕੇ ਮਾਰੇ ਗਏ। ਦਿੱਲੀ ਦੇ ਸ਼ਾਹਦਰਾ 'ਚ ਜੀਟੀਬੀ ਐਨਕਲੇਵ ਦੇ ਨੇੜੇ ਇੱਕ ਲੜਕੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੂੰ ਸ਼ੱਕ ਹੈ ਕਿ ਕਿਸੇ ਜਾਣਕਾਰ ਨੇ ਕਤਲ ਕੀਤਾ ਹੈ। ਲੜਕੀ ਦੀ ਉਮਰ 20 ਸਾਲ ਦੇ ਕਰੀਬ ਹੈ, ਪਰ ਹਾਲੇ ਵੀ ਲੜਕੀ ਦੀ ਪਛਾਣ ਨਹੀਂ ਹੋ ਪਾਈ। ਐਫਐਸਐਲ ਤੇ ਕ੍ਰਾਈਮ ਟੀਮ ਸਬੂਤ ਜੁਟਾਉਣ 'ਚ ਲੱਗੀ ਹੈ।
ਮੋਹਾਲੀ ਦੇ ਢਕੌਲੀ ਇਲਾਕੇ 'ਚ 51 ਸਾਲ ਦੀ ਮਹਿਲਾ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ। ਗੁਲਮੋਹਰ ਟ੍ਰੈਂਡ ਸੁਸਾਇਟੀ ਦੇ ਫਲੈਟ ਨੰਬਰ 91 'ਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮ੍ਰਿਤਕ ਮਹਿਲਾ ਦੁਰਗਾ ਬਿਸ਼ਤ ਦਾ ਪਤੀ ਸ਼ੱਕ ਦੇ ਘੇਰੇ 'ਚ ਹੈ। ਦੱਸ ਦਈਏ ਕਿ ਪਤੀ ਪਤਨੀ 15 ਸਾਲ ਤੋਂ ਵੱਖ ਰਹਿ ਰਹੇ ਸੀ। ਬੱਚਿਆਂ ਦੇ ਕਹਿਣ ਤੇ ਦੋਵੇਂ ਪਿਛਲੇ ਸਾਲ ਮੁੜ ਤੋਂ ਇਕੱਠੇ ਰਹਿਣ ਲੱਗੇ। ਦੋਨਾਂ ਦੇ 3 ਬੱਚੇ ਨੇ। ਸਭ ਤੋਂ ਵੱਡੇ ਬੇਟੇ ਦਾ ਵਿਆਹ ਹੋ ਚੁੱਕਿਆ ਹੈ। ਦੁਰਗਾ ਪੰਚਕੂਲਾ ਦੇ ਨਾਮੀ ਹਸਪਤਾਲ 'ਚ ਨਰਸ ਸੀ। ਕਪੂਰਥਲਾ 'ਚ ਢਿੱਲਵਾਂ ਟੋਲ ਪਲਾਜ਼ਾ ਤੇ ਟੋਲ ਪਰਚੀ ਕਟਾਉਣ ਦੌਰਾਨ ਮੋਗਾ ਦੇ ਪ੍ਰਾਪਰਟੀ ਡੀਲਰ ਤੇ 15 ਬਦਮਾਸ਼ਾਂ ਨੇ ਅਟੈਕ ਕਰ ਦਿੱਤਾ। ਮੁਲਜ਼ਮਾਂ ਨੇ ਪਹਿਲਾਂ ਪ੍ਰਾਪਰਟੀ ਡੀਲਰ ਦੀ ਗੱਡੀ ਅੱਗੇ ਗੱਡੀ ਲਾਈ, ਫਿਰ ਉਸ ਦੀ ਗੱਡੀ ਦੀ ਭੰਨਤੋੜ ਕੀਤੀ ਤੇ ਗੋਲੀਆਂ ਚਲਾਈਆਂ। ਗੋਲੀ ਪ੍ਰਾਪਰਟੀ ਡੀਲਰ ਦੇ ਸਿਰ ਨੂੰ ਛੂਹ ਕੇ ਲੰਘ ਗਈ, ਉਹ ਗੰਭੀਰ ਜ਼ਖਮੀ ਹੋ ਗਿਆ। ਦੱਸ ਦਈਏ ਕਿ ਨੌਜਵਾਨ ਨੇ ਬਦਮਾਸ਼ ਦੀ ਗੱਡੀ ਨੂੰ ਟੱਕਰ ਮਾਰ ਕੇ ਆਪਣੀ ਕਾਰ ਭਜਾਈ ਤੇ ਆਪਣੀ ਜਾਨ ਬਚਾਈ। ਮੋਹਾਲੀ ਦੇ ਨਿਆ ਗਾਂਵ 'ਚ ਚੰਡੀਗੜ੍ਹ ਪੁਲਿਸ ਦੇ ਕਾਂਸਟੇਬਲ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ। ਕਾਂਸਟੇਬਲ ਨੇ ਘਰ 'ਚ ਵੜ ਕੇ ਇੱਕ ਸ਼ਖਸ ਨਾਲ ਕੁੱਟਮਾਰ ਕੀਤੀ। ਬਚਾਅ ਕਰ ਰਹੀ ਮਹਿਲਾ ਨੂੰ ਵੀ ਧੱਕੇ ਮਾਰੇ ਗਏ। ਦਰਅਸਲ ਗਲੀ 'ਚ ਬੱਚਿਆਂ ਦੇ ਖੇਡਣ ਨੂੰ ਲੈ ਕੇ ਵਿਵਾਦ ਸੀ। ਇੱਕ ਬੱਚੇ ਦਾ ਪਿਤਾ ਚੰਡੀਗੜ੍ਹ ਪੁਲਿਸ ਦਾ ਕਾਂਸਟੇਬਲ ਹੈ। ਬਹਿਸਬਾਜ਼ੀ ਦੌਰਾਨ ਬੱਚਿਆਂ ਦੇ ਪਰਿਵਾਰ ਆਪਸ 'ਚ ਭਿੜ ਗਏ ਤੇ ਮੁਲਜ਼ਮ ਕਾਂਸਟੇਬਲ ਨੇ ਕੁੱਟਮਾਰ ਸ਼ੁਰੂ ਕਰ ਦਿੱਤੀ। ਨਿਆ ਗਾਂਵ ਥਾਣੇ 'ਚ ਪੁਲਿਸ ਕਾਂਸਟੇਬਲ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮੋਹਾਲੀ ਦੇ ਪਿੰਡ ਬੂਟਾ ਸਿੰਘ ਵਾਲਾ ਨੇ ਪ੍ਰਵਾਸੀਆਂ ਦੇ ਖਿਲਾਫ ਇੱਕ ਨਵਾਂ ਫਰਮਾਨ ਸੁਣਾਇਆ। ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ 30 ਅਪ੍ਰੈਲ ਤੱਕ ਪਿੰਡ ਛੱਡਣ ਦੇ ਆਦੇਸ਼ ਦਿੱਤੇ ਨੇ। ਇਸ ਦੇ ਨਾਲ ਹੀ ਰਾਤ 10 ਵਜੇ ਤੋਂ ਬਾਅਦ ਬਾਹਰ ਘੁੰਮਣ ਦੀ ਮਨਾਹੀ ਹੈ। ਜੇਕਰ ਫਿਰ ਵੀ ਕੋਈ ਪ੍ਰਵਾਸੀ 10 ਵਜੇ ਤੋਂ ਬਾਅਦ ਬਾਹਰ ਘੁੰਮਦਾ ਮਿਲਿਆ ਤਾਂ ਉਸ ਤੇ ਕਾਰਵਾਈ ਕਰਨ ਦੀ ਗੱਲ ਕਹੀ ਗਈ ਹੈ। ਪਿੰਡ ਬੂਟਾ ਸਿੰਘ ਵਾਲਾ ਦੀ ਪੰਚਾਇਤ ਵੱਲੋਂ ਬਕਾਇਦਾ ਇਹ ਮਤਾ ਪਾਇਆ ਗਿਆ ਹੈ। ਪੰਚਾਇਤ ਮੁਤਾਬਕ ਪਿੰਡ ਦੀਆਂ ਮਹਿਲਾਵਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਪੰਚਕੂਲਾ ਦੇ ਰਾਮਗੜ੍ਹ ਨੇੜੇ ਕਾਰ ਚਾਲਕ ਨੇ 61 ਸਾਲਾ ਔਰਤ ਨੂੰ ਟੱਕਰ ਮਾਰ ਦਿੱਤੀ। ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਰੇਨੂ ਬਾਲਾ ਕੋਟ ਬਿੱਲਾ ਪਿੰਡ ਦੀ ਰਹਿਣ ਵਾਲੀ ਸੀ। ਰਾਮਗੜ੍ਹ ਨੇੜੇ ਪੈਦਲ ਜਾ ਰਹੀ ਸੀ। ਅਣਪਛਾਤੇ ਵਾਹਨ ਨੇ ਟੱਕਰ ਮਾਰੀ, ਜਿਸ ਕਰਕੇ ਉਸ ਦੀ ਮੌਕੇ ਤੇ ਜਾਨ ਚਲੀ ਗਈ। ਪੁਲਿਸ ਨੇ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀ ਤੇ ਚਾਲਕ ਦੀ ਭਾਲ ਕੀਤੀ ਜਾ ਰਹੀ। ਸੋਨੀਪਤ ਦੇ ਪਟੇਲ ਨਗਰ 'ਚ 8 ਸਾਲ ਦਾ ਮਾਸੂਮ ਬੱਚਾ ਅਸਦ ਬਿਜਲੀ ਦੀਆਂ ਤਾਰਾਂ ਦੀ ਚਪੇਟ 'ਚ ਆ ਗਿਆ ਤੇ ਉਸ ਦੀ ਦਰਦਨਾਕ ਮੌਤ ਹੋ ਗਈ। ਦਰਅਸਲ ਮਾਸੂਮ ਘਰ ਦੀ ਛੱਤ ਤੇ ਖੇਡ ਰਿਹਾ ਸੀ ਜਦੋਂ ਹਾਦਸਾ ਵਾਪਰਿਆ। ਪਰਿਵਾਰ ਉਸ ਨੂੰ ਤੁਰੰਤ ਦਿੱਲੀ ਦੇ ਸਫਦਰਜੰਗ ਹਸਪਤਾਲ ਲੈ ਕੇ ਗਿਆ। ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੀ ਐਫਐਸਐਲ ਦੀ ਟੀਮ ਨੇ ਸਬੂਤ ਇਕੱਠੇ ਕੀਤੇ, ਕਿਉਂਕਿ ਘਟਨਾ ਵਾਲੀ ਥਾਂ ਤੇ ਮਾਸੂਮ ਦੇ ਸੜੇ ਹੋਏ ਕੱਪੜੇ ਤੱਕ ਮਿਲੇ ਨੇ। ਤਰਨਤਾਰਨ ਦੇ ਪਿੰਡ ਕੈਰੋਂਵਾਲ 'ਚ ਲੁੱਟ ਦਾ ਸ਼ਿਕਾਰ ਹੋਏ ਦੋ ਭਰਾਵਾਂ ਨੇ ਲੁਟੇਰਿਆਂ ਦਾ ਬਹਾਦਰੀ ਨਾਲ ਸਾਹਮਣਾ ਕੀਤਾ ਤੇ ਇੱਕ ਲੁਟੇਰੇ ਨੂੰ ਪਿਸਤੌਲ ਸਮੇਤ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ। ਪੀੜਤਾਂ ਨੇ ਦੱਸਿਆ ਕਿ ਉਹ ਮੋਟਰਸਾਈਕਲ ਤੇ ਸ਼ਹਿਰ ਤੋਂ ਪਿੰਡ ਨੂੰ ਵਾਪਸ ਪਰਤ ਰਹੇ ਸੀ। ਬਾਈਕ ਤੇ ਸਵਾਰ ਤਿੰਨ ਲੁਟੇਰਿਆਂ ਵੱਲੋਂ ਉਹਨਾਂ ਦੇ ਬਰਾਬਰ ਮੋਟਰਸਾਈਕਲ ਲਾ ਕੇ ਜੇਬ 'ਚੋਂ 15,000 ਦੀ ਰਾਸ਼ੀ ਖੋਹ ਲਈ ਗਈ। ਬਾਈਕ ਦੀ ਚਾਬੀ ਕੱਢਣ ਲੱਗੇ ਤਾਂ ਉਸਨੇ ਧੱਕਾ ਮਾਰ ਕੇ ਲੁਟੇਰੇ ਨੂੰ ਥੱਲੇ ਸੁੱਟ ਲਿਆ ਤੇ ਇੱਕ ਨੂੰ ਕਾਬੂ ਕਰ ਲਿਆ। ਦੂਜੇ ਦੋ ਭੱਜਣ 'ਚ ਕਾਮਯਾਬ ਰਹੇ।
ਲੁਧਿਆਣਾ ਦੇ ਰਾਹੋਂ ਰੋਡ ਤੇ ਟਰੱਕ ਪਲਟਣ ਨਾਲ ਇੱਕ ਵੱਡਾ ਹਾਦਸਾ ਵਾਪਰ ਗਿਆ। ਦਰਅਸਲ ਈ ਰਿਕਸ਼ਾ ਨੇ ਗਲਤ ਕੱਟ ਲਿਆ, ਜਿਸ ਕਰਕੇ ਰੇਤੇ ਨਾਲ ਭਰਿਆ ਟਰੱਕ ਬੇਕਾਬੂ ਹੋ ਗਿਆ। ਡਿਵਾਈਡਰ ਤੇ ਚੜ੍ਹ ਕੇ ਈ ਰਿਕਸ਼ਾ ਦੇ ਉੱਪਰ ਹੀ ਪਲਟ ਗਿਆ। ਈ ਰਿਕਸ਼ਾ ਐਕਟਿਵਾ ਦੇ ਨਾਲ ਐਕਟਿਵਾ ਸਵਾਰ ਵੀ ਡਿੱਗ ਪਏ। ਗਨੀਮਤ ਰਹੀ ਕਿ ਐਕਟਿਵਾ ਸਵਾਰ ਟਰੱਕ ਹੇਠਾਂ ਆਉਣ ਤੋਂ ਬਚ ਗਏ। ਹਾਦਸੇ 'ਚ ਸਕੂਲੀ ਬੱਚਿਆਂ ਨੂੰ ਸੱਟਾਂ ਲੱਗੀਆਂ। ਮਾਨਸਾ ਦੇ ਪਿੰਡ ਅਹਿਮਦਪੁਰ 'ਚ ਇੱਕ ਕੂਲਰ ਫੈਕਟਰੀ 'ਚ ਭਿਆਨਕ ਅੱਗ ਲੱਗ ਗਈ, ਜਿਸ ਦੇ ਚੱਲਦੇ ਪੂਰਾ ਸਮਾਨ ਸੜ ਗਿਆ। ਕਾਲੇ ਧੂਏ ਦਾ ਗੁਬਾਰ ਅਸਮਾਨ 'ਚ ਉੱਡਦਾ ਨਜ਼ਰ ਆਇਆ। ਫੈਕਟਰੀ ਮਾਲਕ ਨੇ ਕਿਹਾ ਕਿ ਪਹਿਲਾਂ ਸਟੋਰ ਰੂਮ 'ਚ ਅੱਗ ਲੱਗੀ ਸੀ ਤੇ ਫੈਲਦੀ ਫੈਲਦੀ ਇਸਨੇ ਪੂਰੀ ਫੈਕਟਰੀ ਨੂੰ ਚਪੇਟ 'ਚ ਲੈ ਲਿਆ। ਪਿੰਡ ਦੇ ਲੋਕਾਂ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਫਤਿਹਾਬਾਦ 'ਚ ਪੈਸੇ ਦੁੱਗਣੇ ਕਰਨ ਦੇ ਨਾਮ ਤੇ ਕਰੋੜਾਂ ਦੀ ਠੱਗੀ ਮਾਰੀ ਗਈ। ਪਿੰਡ ਸਹਿਨਾਲ ਦੇ ਵਿੱਚ 30 ਦੇ ਕਰੀਬ ਲੋਕਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਪਿੰਡ ਦੇ ਹੀ ਇੱਕ ਵਿਅਕਤੀ ਨੇ ਪੈਸੇ ਦੁੱਗਣੇ ਕਰਨ ਦਾ ਝਾਂਸਾ ਦਿੱਤਾ। ਬਾਅਦ 'ਚ ਐਫੀਡੇਵਿਟ ਵੀ ਬਕਾਇਦਾ ਦਿੱਤਾ ਜਾਂਦਾ ਸੀ, ਪਰ ਪੈਸੇ ਵਾਪਸ ਨਹੀਂ ਕੀਤੇ ਗਏ। ਐਸਪੀ ਵੱਲੋਂ ਮਾਮਲੇ ਦੀ ਜਾਂਚ ਦਾ ਭਰੋਸਾ ਦਿੱਤਾ ਗਿਆ। ਤਰਨਤਾਰਨ ਦੇ ਗੋਇੰਦਵਾਲ ਬਾਈਪਾਸ ਦੇ ਨੇੜੇ ਤਾਬੜਤੋੜ ਫਾਇਰਿੰਗ ਹੋਈ। ਡੇਅਰੀ ਤੇ ਤਿੰਨ ਬਾਈਕ ਸਵਾਰ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ। ਕੁਝ ਮਹੀਨੇ ਪਹਿਲਾਂ ਡੇਅਰੀ ਮਾਲਕ ਨੂੰ ਧਮਕੀ ਮਿਲੀ ਸੀ, ਜਿਸ 'ਚ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀ। ਜੈਸਲ ਨਾਂ ਦੇ ਬਦਮਾਸ਼ ਨੇ ਇਹ ਰੰਗਦਾਰੀ ਮੰਗੀ ਸੀ, ਜਿਸ ਨੂੰ ਇਨਕਾਰ ਕਰਨ ਤੋਂ ਧਮਕੀ ਦਿੱਤੀ ਗਈ ਤੇ ਡੇਅਰੀ ਮਾਲਕ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਸੁਰੱਖਿਆ ਵੀ ਮੁਹੱਈਆ ਕਰਵਾਈ ਗਈ, ਪਰ ਪੁਲਿਸ ਨੇ ਇੱਕ ਮਹੀਨੇ ਪਹਿਲਾਂ ਸੁਰੱਖਿਆ ਹਟਾ ਲਈ ਸੀ। ਅੰਮ੍ਰਿਤਸਰ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਧਰਮ ਪ੍ਰਚਾਰ ਲਹਿਰ ਦਾ ਆਗਾਜ਼ ਕੀਤਾ ਗਿਆ। ਗੁਰਦੁਆਰਾ ਜਨਮ ਸਥਾਨ ਭਾਈ ਜੀਵਨ ਸਿੰਘ ਜੀ, ਪਿੰਡ ਗੱਗੋਮਾਲ ਵਿਖੇ ਐਸਜੀਪੀਸੀ ਨੇ ਸਮਾਗਮ ਕਰਵਾਇਆ। ਜਥੇਦਾਰ ਕੁਲਦੀਪ ਸਿੰਘ ਨੇ ਨੌਜਵਾਨਾਂ ਨੂੰ ਸਿੱਖੀ ਨਾਲ ਜੁੜਨ ਦਾ ਹੋਕਾ ਦਿੱਤਾ। ਉਹਨਾਂ ਕਿਹਾ ਕਿ ਗੁਰੂ ਸਾਹਿਬ ਦਾ ਉਪਦੇਸ਼ ਲੈ ਕੇ ਉਹ ਪਿੰਡ-ਪਿੰਡ, ਘਰ-ਘਰ ਜਾਣਗੇ, ਤਾਂ ਜੋ ਲੋਕਾਂ ਨੂੰ ਗੁਰਸਿੱਖੀ ਜੀਵਨ ਨਾਲ ਜੋੜਿਆ ਜਾ ਸਕੇ। ਕਾਂਗਰਸ ਦੇ ਐਮਪੀ ਤੇ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਮਨੀਸ਼ ਰਾਜ ਨਾਮ ਦੇ ਇੱਕ ਅਪਾਹਜ ਨੌਜਵਾਨ ਦੀ ਮਦਦ ਕੀਤੀ। ਮਨੀਸ਼ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਸਕਦਾ ਤੇ ਉਸ ਦੀ ਆਰਥਿਕ ਹਾਲਤ ਵੀ ਠੀਕ ਨਹੀਂ। ਪਿਛਲੇ ਮਹੀਨੇ ਉਹ ਰਾਹੁਲ ਗਾਂਧੀ ਨੂੰ ਮਿਲਣ ਤੇ ਆਪਣੀ 8 ਸਾਲ ਦੀ ਧੀ ਨੂੰ ਸਕੂਲ 'ਚ ਦਾਖਲ ਕਰਵਾਉਣ ਲਈ ਉਹਨਾਂ ਤੋਂ ਮਦਦ ਮੰਗਣ ਲਈ 10 ਜਨਪਥ ਦੇ ਬਾਹਰ ਪਹੁੰਚਿਆ ਸੀ, ਜਿਸ ਤੋਂ ਬਾਅਦ ਹੁਣ ਰਾਹੁਲ ਗਾਂਧੀ ਨੇ ਮਨੀਸ਼ ਨੂੰ ਮਿਲਣ ਲਈ ਸੱਦਿਆ। ਰਾਹੁਲ ਗਾਂਧੀ ਨੇ ਉਸ ਨੂੰ ਭਰੋਸਾ ਦਿੱਤਾ ਕਿ ਉਹ ਉਹਨਾਂ ਦੀ ਧੀ ਨੂੰ ਦਾਖਲਾ ਦਿਵਾਉਣ 'ਚ ਉਹਨਾਂ ਦੀ ਮਦਦ ਕਰਨਗੇ।